PRTC Punbus roadways ਦੇ ਜਿਹੜੇ ਕੱਚੇ ਮੁਲਾਜ਼ਮ ਆ, ਉਹਨਾਂ ਵੱਲੋਂ ਅੱਜ ਹੜਤਾਲ ਕੀਤੀ ਗਈ ਹੈ। Chandigarh Depot ਦੀ ਇਹ ਹੜਤਾਲ ਹੈਗੀ ਆ। Chandigarh Depot ਦੇ ਵਿੱਚ ਇਸ ਸਮੇਂ ਅਸੀਂ ਖੜੇ ਆ। ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਹਾਂ ਕਿ ਇਸ ਸਮੇਂ ਦੀਆਂ ਤਸਵੀਰਾਂ ਕਿਸ ਤਰੀਕੇ ਦੀਆਂ। ਸਾਰੀਆਂ ਦੀਆਂ ਸਾਰੀਆਂ ਬੱਸਾਂ Chandigarh Depot ਦੀਆਂ ਜਿਹੜੀਆਂ ਹੈਗੀਆਂ, ਉਹ ਅੱਜ Chandigarh Depot ਦੇ ਵਿੱਚ ਰੋਕ ਦਿੱਤੀਆਂ ਗਈਆਂ। ਕਿਤੇ ਵੀ ਇਹ ਬੱਸਾਂ ਨਹੀਂ ਜਾਣਗੀਆਂ। ਸੰਪੂਰਨ ਤੌਰ ਤੇ ਚੱਕਾ ਜਾਮ ਇਹਨਾਂ ਬੱਸਾਂ ਦਾ ਕਰ ਦਿੱਤਾ ਗਿਆ। ਸਾਡੇ ਨਾਲ ਇਸ ਯੂਨੀਅਨ ਦੇ ਪ੍ਰਧਾਨ ਵੀ ਹੋਣਗੇ, ਸੂਬਾ ਆਗੂ ਵੀ ਹੋਣਗੇ, ਇਹਨਾਂ ਗੱਲਬਾਤ ਕਰਦੇ ਹਾਂ। ਸਾਡੇ ਨਾਲ ਇੱਥੇ PRTC Punbus roadways ਕੱਚੇ ਮੁਲਾਜ਼ਮ ਯੂਨੀਅਨ ਦੇ ਜਿਹੜੇ ਸੂਬਾ ਆਗੂ ਹੈਗੇ ਨੇ ਰਣਜੀਤ ਬਾਵਾ, ਉਹ ਹੈਗੇ ਨੇ, ਇਹਨਾਂ ਗੱਲਬਾਤ ਕਰਦੇ ਹਾਂ। ਪ੍ਰਧਾਨ ਸਾਹਿਬ, ਕਿਵੇਂ ਪਹਿਲਾਂ ਤਾਂ ਇਹ ਮੰਗਾਂ ਕਿਹੜੀਆਂ ਕਿਹੜੀਆਂ ਹੈਗੀਆਂ ਜਿਨ੍ਹਾਂ ਨੂੰ ਲੈ ਕੇ ਅੱਜ ਬੱਸਾਂ ਰੋਕੀਆਂ ਗਈਆਂ ਤੇ ਬੱਸਾਂ ਕਿੰਨੀਆਂ ਹੈ?
ਸਰ, ਮੇਨ ਤੌਰ ਤੇ ਸਾਡਾ ਜਿਹੜਾ ਅੱਜ ਦਾ ਮੁੱਦਾ ਜੀ, ਅਸੀਂ ਰੂਟਾ ਕਲਰਕ ਜਿਹੜੇ ਸਾਡੇ ਡਿਊਟੀ ਸੈਕਸ਼ਨ ਦੇ ਵਿੱਚ ਲੱਗੇ ਆ, ਉਹਨਾਂ ਦੇ ਖਿਲਾਫ ਜਿਹੜਾ ਅੱਜ ਅਸੀਂ ਰੋਸ ਪ੍ਰਦਰਸ਼ਨ ਕਰ ਰਹੇ ਆ। ਤੇ ਤਕਰੀਬਨ ਸਾਡੀਆਂ 120 ਤੋਂ 25 ਜਿਹੜੀਆਂ ਬੱਸਾਂ ਅੱਜ ਬੰਦ ਰਹਿਣਗੀਆਂ Chandigarh Depot ਦੀਆਂ। ਤੇ ਫਿਲਹਾਲ ਜਿਹੜਾ ਅਸੀਂ Chandigarh Depot ਦਾ ਗੇਟ ਤੇ ਬਹਿ ਕੇ Chandigarh Depot ਦੇ ਹੀ ਵਰਕਰ ਰੋਸ ਪ੍ਰਦਰਸ਼ਨ ਕਰ ਰਹੇ ਆ। ਤੇ ਬਾਕੀ ਦੇ ਹਾਂਜੀ, ਮੁਲਾਜ਼ਮ ਜੀ ਸਾਡੇ 250 ਤੋਂ 275 ਦੇ ਕਰੀਬ ਵਰਕਰ ਨੇ ਤੇ ਜਿਹੜੇ ਰੂਟ ਤੇ ਡਿਊਟੀ ਕਰਦੇ ਆ, ਆਊਟਸੋਰਸ ਤੇ ਨੇ, ਕੁਝ ਕੰਟਰੈਕਟ ਤੇ ਨੇ ਜੀ।
ਮੁਲਾਜ਼ਮ ਕਿੰਨੇ ਤੁਹਾਡੇ? ਹੂੰ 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 ਅੱਛਾ, ਮੰਗਾਂ ਕਿਹੜੀ ਕਿਹੜੀਆਂ ਤੁਹਾਡੀਆਂ?
ਹਾਂਜੀ, ਮੰਗਾਂ ਸਰ ਸਾਡਾ ਪਿਛਲੇ ਸਮੇਂ ਤੋਂ ਜਿਹੜੀ ਓਵਰਟਾਈਮ ਦੀ ਇੱਕ ਮੇਨ ਤੌਰ ਤੇ ਮੰਗ ਚੱਲ ਰਹੀ ਸੀ, ਜਿਹਦੇ ਵਿੱਚ ਵਰਕਰਾਂ ਦੀ ਜਿਹੜੀ ਲਾਅ ਦੇ ਮੁਤਾਬਕ 8 ਘੰਟੇ ਡਿਊਟੀ ਬਣਦੀ ਹੈ ਜੀ, ਤੇ 8 ਘੰਟੇ ਤੋਂ ਐਕਸਟਰਾ, ਕਿਉਂਕਿ ਹੁਣ ਰੂਟ ਤੇ ਗੱਡੀਆਂ ਚੱਲਦੀਆਂ, ਲੌਂਗ ਰੋਟੇਸ਼ਨਾਂ ਨੇ, ਜਿਹਦੇ ਕਰਕੇ ਜਿਹੜੀ ਡਿਊਟੀ ਆ 8 ਘੰਟੇ ਤੋਂ ਉੱਪਰ ਹੋ ਜਾਂਦੀ ਆ। ਤੇ ਜੋ ਜਿਹੜਾ ਉੱਪਰ ਡਿਊਟੀ ਕਰਦੇ ਆ ਵਰਕਰ, ਉਹਨਾਂ ਨੂੰ ਜਿਹੜਾ ਓਵਰਟਾਈਮ ਦੇਣਾ ਬਣਦਾ ਆ ਲਾਅ ਦੇ ਮੁਤਾਬਕ। ਤੇ ਜੋ PRTC ਦੇ ਕਾਨੂੰਨਾਂ ਦੇ ਮੁਤਾਬਕ ਓਵਰਟਾਈਮ ਜਿਹੜਾ ਦੇਣਾ ਬਣਦਾ ਸੀ, ਉਹ ਮੈਨੇਜਮੈਂਟ ਵੱਲੋਂ ਸਾਡੀ ਪਿੱਛੇ ਸੀਨੀਅਰ ਅਧਿਕਾਰੀਆਂ ਨਾਲ ਜਿਹੜੀ ਗੱਲਬਾਤ ਹੋਈ ਆ, ਉੱਥੇ ਸੀਨੀਅਰ ਅਧਿਕਾਰੀਆਂ ਵੱਲੋਂ ਲਾਗੂ ਕਰਤਾ ਗਿਆ ਸੀ। ਉਹ 9 ਤਰੀਕ ਨੂੰ ਸਾਡੀ ਮੀਟਿੰਗ ਫਾਈਨਲ ਹੋਈ ਸੀ ਤੇ 10 ਦਿਨ ਦਾ ਸਮਾਂ ਲਾ ਕੇ ਜਿਹੜਾ ਓਵਰਟਾਈਮ ਉਹ ਬਣਾਇਆ ਸੀਗਾ। ਤੇ 11 ਤਰੀਕ ਨੂੰ ਜਿਹੜਾ ਉਹਨਾਂ ਨੇ ਅਧਿਕਾਰੀਆਂ ਨੇ ਸਹਿਮਤੀ ਦੇ ਕੇ ਲਾਗੂ ਕਰਨ ਦਾ ਸਾਨੂੰ ਭਰੋਸਾ ਦਿੱਤਾ ਸੀ। ਤੇ ਜਿਸ ਦੇ ਉਲਟ ਸਾਡੇ ਰੋਟਾ ਕਲਰਕ ਜਿਹੜੇ ਡਿਊਟੀ ਸੈਕਸ਼ਨ 'ਚ ਲੱਗੇ ਆ, ਉਹਨਾਂ ਵੱਲੋਂ ਉਹਨਾਂ ਹੁਕਮਾਂ ਦੀ ਉਲੰਘਣਾ ਕਰਦੇ ਹੋਏ ਉਹ ਜਿਹੜਾ ਰੂਟ ਰੋਟੇਸ਼ਨਾਂ ਬਣਾਈਆਂ ਸੀ ਓਵਰਟਾਈਮ ਦੀਆਂ, ਉਹ ਲਾਗੂ ਨਾ ਕਰਕੇ ਵਰਕਰਾਂ ਦਾ ਜਿਹੜਾ ਸ਼ੋਸ਼ਣ ਕੀਤਾ ਗਿਆ ਸਿੱਧਾ ਹੀ। ਤੇ ਜੇਕਰ ਅਸੀਂ ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਤਾਂ ਉਹਨਾਂ ਦਾ ਰਵੱਈਆ ਜਿਹੜਾ ਐਡੀ ਭੱਦੀ ਸ਼ਬਦਾਵਲੀ ਸੀ ਵੀ ਜੋ ਕਿ ਦਫ਼ਤਰੀ ਭਾਸ਼ਾ ਛੱਡ ਕੇ ਸਿੱਧੇ ਰੂਪ 'ਚ ਕਿਤੇ ਨਾ ਕਿਤੇ ਵਰਕਰਾਂ ਨੂੰ ਨੀਵਾਂ ਦਿਖਾਉਣ ਦੀ ਗੱਲ ਉਹ ਅਕਸਰ ਕਰਦੇ ਸੀ। ਤੇ ਜੇ ਕੋਈ ਵਰਕਰ ਡਿਊਟੀ ਆਪਣੀ ਲਈ ਗੱਲ ਕਰਨ ਜਾਂਦਾ ਸੀ ਤਾਂ ਅੱਗੋਂ ਤਿੱਖੇ ਬੋਲ ਬੋਲ ਕੇ ਉਹਨਾਂ ਵੱਲੋਂ ਜਿਹੜਾ ਵਰਕਰਾਂ ਨੂੰ ਜਲੀਲ ਕੀਤਾ ਜਾਂਦਾ ਸੀ। ਤੇ ਜਿਹਦੇ ਰੋਸ ਵਜੋਂ ਅੱਜ ਇਹਨਾਂ ਨੂੰ ਅਸੀਂ ਪਹਿਲਾਂ ਵੀ 2-4 ਵਾਰੀ ਮਿਲੇ ਆ, ਇਹਨਾਂ ਨੇ ਜਿਹੜਾ ਸਾਨੂੰ ਗਲਤ ਤਰੀਕੇ ਨਾਲ ਜਿਹੜਾ ਸ਼ਬਦਾਵਲੀ ਵਰਤੀ ਆ, ਉਹਦੇ ਰੋਸ ਵਜੋਂ ਅੱਜ ਅਸੀਂ ਡਿਪੂ ਦੇ ਗੇਟ ਤੇ ਬੈਠੇ ਆ ਜੀ। ਗੇਟ ਖੁੱਲ੍ਹਾ, ਪਰ ਵਰਕਰ ਜਿਹੜਾ ਆਪਣੀਆਂ ਡਿਊਟੀਆਂ ਛੱਡ ਕੇ ਰੋਸ ਪ੍ਰਦਰਸ਼ਨ ਕਰ ਰਹੇ ਨੇ।
ਅੱਛਾ, ਤੁਸੀਂ ਇਹ ਦੱਸ ਦਿਓ ਕਿੰਨੀਆਂ ਕੁ ਬੱਸਾਂ ਅੱਜ ਰੋਕੀਆਂ ਹੋਈਆਂ? ਕੋਈ ਸਰਕਾਰ ਨਾਲ, ਮੰਤਰੀ ਨਾਲ ਗੱਲਬਾਤ ਹੋਈ? ਟਰਾਂਸਪੋਰਟ ਮੰਤਰੀ ਲਾਲਪ੍ਰੀਤ ਭੁੱਲਰ ਹੈਗੇ ਨੇ, ਉਹਨਾਂ ਗੱਲਬਾਤ?
ਫਿਲਹਾਲ ਜੀ ਸਾਡੇ ਫਿਲਹਾਲ ਜੀ ਸਾਡੇ ਚੰਡੀਗੜ੍ਹ ਡੀਪੂ ਦੇ ਵਿੱਚ ਹੀ ਰੋਸ ਪ੍ਰਦਰਸ਼ਨ ਚੱਲ ਰਿਹਾ, ਕਿਉਂਕਿ ਚੰਡੀਗੜ੍ਹ ਡੀਪੂ ਦਾ ਅਧਿਕਾਰੀ ਹੈ ਜੀ ਇਹ, ਜੋ ਕਿ ਡਿਊਟੀ ਕਲਰਕ ਦੇ ਅਹੁਦੇ ਤੇ ਚੰਡੀਗੜ੍ਹ ਡੀਪੂ 'ਚ ਉਰੇ ਸਥਾਪਿਤ ਕੀਤਾ ਹੋਇਆ ਤੇ 100 ਦੇ 100 ਪਲੱਸ ਬੱਸਾਂ ਚੰਡੀਗੜ੍ਹ ਡੀਪੂ ਦੀਆਂ ਇਸ ਰੋਸ ਪ੍ਰਦਰਸ਼ਨ 'ਚ ਖੜੀਆਂ ਤੇ 250-300 ਦੇ ਲਗਭਗ ਵਰਕਰ ਨੇ। ਸਾਡੀ ਦੇਖੋ ਬਾਰ-ਬਾਰ ਸਮਝਾਉਣ ਦੇ ਬਾਵਜੂਦ ਵੀ ਇਹ ਡਿਊਟੀ ਕਲਰਕ ਵੱਲੋਂ ਇੱਕ ਵਰਕਰਾਂ ਨੂੰ ਗਲਤ ਤਰੀਕੇ ਨਾਲ ਬੋਲਣਾ, ਗਲਤ ਤਰੀਕੇ ਨਾਲ ਗਾਈਡ ਕਰਨਾ, ਇੱਕ ਦਫ਼ਤਰੀ ਭਾਸ਼ਾ ਨੂੰ ਛੱਡ ਕੇ ਇੱਕ ਜੱਟ ਭਾਸ਼ਾ ਦਾ ਇਸਤੇਮਾਲ ਕਰਨਾ ਜਾਂ ਜਿਵੇਂ ਕਹਿ ਦਈਏ ਆਪਾਂ ਗਲਤ ਲੈਂਗੁਏਜ ਇਹਨੇ ਵਰਤਣੀ, ਠੀਕ ਹੈ ਜੀ। ਤੇ ਅਸੀਂ ਕੱਲ ਜਨਰਲ ਮੈਨੇਜਰ ਸਾਹਿਬ ਦੇ ਧਿਆਨ 'ਚ ਵੀ ਇਹ ਗੱਲ ਲਿਆਉਣ ਵਾਸਤੇ ਉਰੇ ਖੜੇ ਸੀਗੇ ਪੰਜ ਛੇ ਆਗੂ ਸਾਡੇ। ਸਵੇਰ ਤੋਂ ਅਸੀਂ ਵੇਟ ਕਰ ਰਹੇ ਸੀ, ਲੇਕਿਨ ਜਨਰਲ ਮੈਨੇਜਰ ਸਾਹਿਬ ਨੇ ਵੀ ਸਾਡੀ ਗੱਲਬਾਤ ਨਹੀਂ ਸੁਣੀ, ਇਗਨੋਰ ਕਰਤਾ, ਤਾਂ ਸਾਨੂੰ ਮਜਬੂਰਨ ਇਹ ਅੱਜ ਦਾ ਜੋ ਪ੍ਰੋਗਰਾਮ ਦੇਣਾ ਪਿਆ। ਹੁਣ ਸਾਡੀ ਮੇਨ ਮੰਗ ਇਹ ਹੈ ਵੀ ਇਹਨੂੰ ਬਦਲ ਕੇ ਤੁਰੰਤ ਪਹਿਲੀ ਤਾਂ ਇਹਦੀ ਕਾਰਵਾਈ ਕੀਤੀ ਜਾਵੇ ਵੀ ਜੋ ਨੁਕਸਾਨ ਹੋਇਆ ਅੱਜ ਪੀਆਰਟੀਸੀ ਦਾ ਮਾਲੀ ਨੁਕਸਾਨ ਇਹ ਬੰਦੇ ਕਰਕੇ ਹੋਇਆ, ਡਿਊਟੀ ਕਲਰਕ ਕਰਕੇ ਹੋਇਆ, ਇਹਦੇ ਤੇ ਬਣਦੀ ਵਿਭਾਗੀ ਕਾਰਵਾਈ ਕੀਤੀ ਜਾਵੇ ਤੇ ਇਹਨੂੰ ਬਦਲ ਕੇ ਉਰੇ ਇਮਾਨਦਾਰ ਤੇ ਇੱਕ ਕਾਬਲੀਅਤ ਅਧਿਕਾਰੀ ਨੂੰ ਇਹ ਸੀਟ ਤੇ ਬਿਰਾਜਮਾਨ ਕੀਤਾ ਜਾਵੇ ਤਾਂ ਕਿ ਵਰਕਰਾਂ ਦੇ ਹਿੱਤਾਂ ਨੂੰ ਮੁੱਖ ਰੱਖਦੇ ਹੋਏ, ਠੀਕ ਹੈ ਜੀ, ਕੱਚੇ ਵਰਕਰ ਨੇ, ਬਹੁਤ ਘੱਟ ਨਿਗੂਣੀਆਂ ਤਨਖਾਹਾਂ ਤੇ ਕੰਮ ਕਰਦੇ ਆ, ਉਹਨਾਂ ਦੇ ਹਿੱਤਾਂ ਨੂੰ ਰੱਖਦੇ ਹੋਏ ਇੱਕ ਇਮਾਨਦਾਰ ਅਧਿਕਾਰੀ ਦੀ ਜ਼ਰੂਰਤ ਹੈ ਜੀ ਸਾਨੂੰ। ਇਹੀ ਸਾਡੀਆਂ ਅੱਜ ਦੀਆਂ ਜਿਹੜੀਆਂ ਮੁੱਖ ਮੰਗਾਂ ਨੇ ਜੀ।
ਧੰਨਵਾਦ ਜੀ ਗੱਲਬਾਤ ਕਰਨ ਲਈ।
ਬਿਲਕੁਲ ਜੀ।
ਤਾਂ ਚੰਡੀਗੜ੍ਹ ਦੇ ਵਿੱਚ ਇਹ ਧਰਨਾ ਪ੍ਰਦਰਸ਼ਨ ਚੰਡੀਗੜ੍ਹ ਡੀਪੂ ਦੇ ਜਿਹੜੇ ਤਮਾਮ ਮੁਲਾਜ਼ਮ ਨੇ ਉਹਨਾਂ ਵੱਲੋਂ ਦਿੱਤਾ ਜਾ ਰਿਹਾ। ਜੋ ਅਧਿਕਾਰੀ ਦੇ ਨਾਲ ਜਿਹੜਾ ਰੋਸ ਹੈਗਾ ਕਿਉਂਕਿ ਭਾਸ਼ਾ ਗਲਤ ਇਸਤੇਮਾਲ ਕੀਤੀ ਹੈ, ਨਾਲ ਨਾਲ ਜਿਹੜਾ ਓਵਰ ਟਾਈਮ ਦਾ ਇਸ਼ੂ, ਜਿਹਦੀ ਇਹ ਪਹਿਲਾਂ ਵੀ ਗੱਲਬਾਤ ਹੋ ਚੁੱਕੀ ਹੈ, ਉਸ ਇਸ਼ੂ ਨੂੰ ਲੈ ਕੇ ਮੀਟਿੰਗ ਦੀ ਮੰਗ ਕੀਤੀ ਜਾ ਰਹੀ ਹੈ ਤੇ ਓਵਰ ਟਾਈਮ ਦੇਣ ਦੀ ਜਿਹੜੀ ਮੰਗ ਨੂੰ ਲੈ ਕੇ ਅੱਜ ਚੰਡੀਗੜ੍ਹ ਡੀਪੂ ਦੇ ਵਿੱਚ ਇੱਕ ਵੱਡਾ ਰੋਸ ਪ੍ਰਦਰਸ਼ਨ ਕੀਤਾ ਗਿਆ। ਕੈਮਰਾਮੈਨ ਤੁਲਸੀ ਮਹਿਰਾ ਦੇ ਨਾਲ ਰਵਿੰਦਰ ਮੀਤ, PTC news.